ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ, ਨਾਲ ਹੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫ਼ਰੀਦਕੋਟ ਵਿੱਚ ਨਹਿਰੂ ਸਟੇਡੀਅਮ ਦੇ ਵਿਖੇ ਬਹੁਤ ਉਮਦਾ ਤਕਨੀਕ ਦੇ ਨਾਲ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੈ ਜੋ ਕੀਤਾ ਜਾ ਰਿਹਾ ਹੈ ਅੱਠ ਨਵੰਬਰ ਸ਼ਾਮ ਛੇ ਵਜੇ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ, ਹਲਕਾ ਫ਼ਰੀਦਕੋਟ, ਜ਼ਿਲ੍ਹਾ ਫ਼ਰੀਦਕੋਟ ਔਰ ਆਸ-ਪਾਸ ਦੇ ਪਿੰਡਾਂ ਤੋਂ ਜਿੱਥੋਂ ਵੀ ਤੁਸੀਂ ਆ ਸਕਦੇ ਹੋ, ਆ ਕੇ ਸਾਡਾ ਮਾਣ ਮੱਤਾ ਇਤਿਹਾਸ, ਸਾਡੇ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਤੁਸੀਂ ਦੇਖਣਾ ਹੈ ਔਰ ਆਪਣਾ, ਆਪਣੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਸਵਾਰਨਾ, ਕਿਉਂਕਿ ਧਰਮ ਆ ਜਿਹੜਾ ਉਹ ਸਭ ਤੋਂ ਉੱਤਮ ਹੈ। ਸਾਨੂੰ ਧਰਮ ਦੇ ਨਾਲ ਜੁੜ ਕੇ ਹੀ ਸਾਡੀ ਮੁਕਤੀ ਮਿਲਦੀ ਹੈ। ਸੋ ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਭਾਈ ਮਤੀ ਦਾਸ, ਭਾਈ ਸਤੀ ਦਾਸ ਹੋਣਾਂ, ਭਾਈ ਦਿਆਲਾ ਜੀ ਹੋਣਾਂ ਨੇ ਜੋ ਕੁਰਬਾਨੀ ਕੀਤੀ ਹੈ, ਉਸ ਕੁਰਬਾਨੀ ਨੂੰ ਅਸੀਂ ਜਾਣਨਾ ਹੈ, ਸਮਝਣਾ ਹੈ। ਇਸ ਦੇ ਲਈ ਆਪ ਸਭ ਨੂੰ ਬੇਨਤੀ ਹੈ ਕਿ ਅੱਠ ਨਵੰਬਰ ਸ਼ਾਮ ਛੇ ਵਜੇ ਸਭ ਨੇ ਪਹੁੰਚ ਜਾਣਾ ਆਪਦੇ ਕੰਮਕਾਰ ਛੱਡ ਕੇ, ਕਿਉਂਕਿ ਬਹੁਤ ਹੀ ਤਕਨੀਕ ਦੇ ਨਾਲ ਔਰ ਬਹੁਤ ਹੀ ਸੋਹਣਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਫ਼ਰੀਦਕੋਟ ਦੇ ਵਿੱਚ ਕਰਾਇਆ ਜਾ ਰਿਹਾ, ਜੋ ਬਹੁਤ ਸਾਲਾਂ ਬਾਅਦ ਹੋ ਰਿਹਾ। ਇਸ ਤਰ੍ਹਾਂ ਦੇ ਪ੍ਰੋਗਰਾਮ ਆ ਜਿਹੜੇ ਉਹ ਹਰ ਰੋਜ਼ ਨਹੀਂ ਹੁੰਦੇ। ਸੋ ਇਸ ਦੇ ਵਿੱਚ ਆਪ ਸਭ ਨੂੰ ਆਉਣ ਦੀ ਖੇਚਲ ਕਰਨੀ ਪੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।